ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਇਸ ਸਮੇਂ ਮੌਜੂਦ ਹਾਂ ਜੀ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਵਿੱਚ ਵਸੇ ਪਿੰਡ ਦੂੱਲਵਾਂ ਖੱਦਰੀ ਦੇ ਵਿੱਚ, ਜਿੱਥੇ ਸਥਿਤ ਹੈ ਹਜ਼ਰਤ ਨੌਗਜ਼ਾ ਪੀਰ ਤੇ ਪੰਜ ਪੀਰਾਂ ਦੀ ਦਰਗਾਹ। ਪਿੰਡ ਦੂੱਲਵਾਂ ਖੱਦਰੀ ਸਥਿਤ ਇਸ ਦਰਗਾਹ ਦੇ ਉੱਤੇ ਹਰ ਸਾਲ ਦੀ ਤਰ੍ਹਾਂ ਸਾਲਾਨਾ ਮੇਲਾ ਕਰਵਾਇਆ ਜਾ ਰਿਹਾ ਹੈ। ਸੋ ਪ੍ਰਬੰਧਕਾਂ ਦੇ ਨਾਲ ਗੱਲਬਾਤ ਕਰਾਉਂਦੇ ਹਾਂ ਇਸ ਮੇਲੇ ਸੰਬੰਧੀ, ਕੀ ਕਹਿਣਾ ਹੈ ਪ੍ਰਬੰਧਕਾਂ ਦਾ ਇਸ ਸਾਲਾਨਾ ਮੇਲੇ ਸੰਬੰਧੀ। ਤੇ ਇਸ ਸਮੇਂ ਸਾਡੇ ਨਾਲ ਦਰਗਾਹ ਦੇ ਮੁੱਖ ਸੇਵਾਦਾਰ ਭਾਈ ਕਸ਼ਮੀਰ ਸਿੰਘ ਤੇ ਹੋਰ ਪ੍ਰਬੰਧਕ ਹਾਜ਼ਰ ਨੇ। ਸੋ ਸਾਲਾਨਾ ਮੇਲਾ ਜੋ ਪਿੰਡ ਦੂੱਲਵਾਂ ਖੱਦਰੀ ਨੌ ਗਜਾ ਪੀਰ ਤੇ ਪੰਜ ਪੀਰਾਂ ਦੀ ਦਰਗਾਹ ਦੇ ਉੱਤੇ ਕਰਵਾਇਆ ਜਾ ਰਿਹਾ ਹੈ, ਉਸ ਸੰਬੰਧੀ ਆਪਾਂ ਜਾਣਕਾਰੀ ਲੈਂਦੇ ਹਾਂ ਭਾਈ ਕਸ਼ਮੀਰ ਸਿੰਘ ਤੋਂ। ਕਸ਼ਮੀਰ ਸਿੰਘ ਜੀ, ਕਿਸ ਤਰ੍ਹਾਂ ਦੇ ਪ੍ਰੋਗਰਾਮ ਲਿਖੇ ਗਏ ਨੇ ਤੇ ਕਿਹੜੀ ਤਰੀਕ ਦਾ ਪ੍ਰੋਗਰਾਮ ਤੇ ਕੌਣ-ਕੌਣ ਪਹੁੰਚ ਰਿਹਾ?
ਪ੍ਰੋਗਰਾਮ ਪੰਜ ਤਰੀਕ ਦਾ ਜੀ, ਪੰਜ ਜੂਨ ਦਾ ਆਪਣਾ।
ਠੀਕ ਹੈ ਜੀ।
ਬਾਬਾ ਨੌ ਗਜਾ ਪੀਰ ਅਤੇ ਪੰਜ ਪੀਰ, ਪਿੰਡ ਦੂੱਲਵਾਂ ਖੱਦਰੀ, ਜ਼ਿਲ੍ਹਾ ਮੋਹਾਲੀ ਜੀ। ਸੱਭਿਆਚਾਰ ਪ੍ਰੋਗਰਾਮ ਕਰਾ ਰਹੇ ਜੀ ਆਪਾਂ, ਮੈਂਡੀ ਸੰਧੂ ਤੇ ਰਾਹੀ, ਤਿੰਨ ਵਜੇ Kanwar Grewal ਦਾ ਅਖਾੜਾ ਜੀ ਖੁੱਲ੍ਹਾ।
ਹਰੇਕ ਸਾਲ ਇਸ ਸਥਾਨ ਦੇ ਉੱਤੇ ਪ੍ਰੋਗਰਾਮ ਲਿਖਿਆ ਜਾਂਦਾ ਹੈ, ਕਿਹਨਾਂ ਵੱਲੋਂ ਜ਼ਿਆਦਾਤਰ ਸਹਿਯੋਗ ਹੁੰਦਾ, ਪਿੰਡ ਵਾਸੀਆਂ ਵੱਲੋਂ ਜਾਂ ਫਿਰ ਜ਼ਿਆਦਾ ਸੰਗਤ ਸਹਿਯੋਗ ਕਰਦੀ ਹੈ?
ਪਿੰਡ ਦਾ ਦੇਖੋ ਜੀ, ਦੋਹੇ ਪਿੰਡਾਂ ਦਾ ਮੈਨੂੰ ਦੁੱਲੂਆਂ ਅਤੇ ਖੱਦਰੀ ਸਾਰਿਆਂ ਦਾ ਸਹਿਯੋਗ ਹੈ ਜੀ ਨਾਲ, ਸਾਰੇ ਰਲ ਮਿਲ ਕੇ ਕਰਦੇ ਜੀ ਪ੍ਰੋਗਰਾਮ। ਬਾਕੀ ਜਿੰਨੀ ਬਾਹਰ ਦੀ ਸੰਗਤ ਆ ਰਹੀ ਹੈ, ਸਾਰੇ ਤਿਲ ਫੁੱਲ ਪਾ ਰਹੇ ਜੀ।
ਕਿੰਨੀ ਕੁ ਸੰਗਤ ਇਸ ਸਥਾਨ ਦੇ ਨਾਲ ਜੁੜੀ ਹੋਈ ਹੈ ਤੇ ਜੇ ਗੱਲ ਕੀਤੀ ਜਾਵੇ ਇਸ ਸਥਾਨ ਦੇ ਬਾਰੇ, ਕਿਹੋ ਜਿਹੀਆਂ ਮਨੋਕਾਮਨਾ ਲੋਕਾਂ ਦੀਆਂ ਪੂਰੀਆਂ ਹੁੰਦੀਆਂ ਨੇ?
ਮਨੋਕਾਮਨਾ ਤਾਂ ਜੀ ਦੇਖੋ ਰੇ ਬਾਬੇ ਦਾ ਅਸੀਂ ਲਿਖ ਕੇ ਵੀ ਲਾਇਆ ਵਾ ਮੂਹਰੇ ਵੀ ਬਾਬੇ ਨੂੰ ਸਲਾਮ ਕਰੋ ਜੀ, ਜੋ ਵੀ ਆ ਰਿਹਾ ਹੈ। ਕੋਈ ਉੱਦਾਂ ਦਾ ਅਸੀਂ ਉਹ ਨਹੀਂ ਕਰਿਆ ਵਾ,
ਕਿਸੇ ਦਾ ਕਿਸੇ ਤਰ੍ਹਾਂ ਦਾ ਅੰਧ ਵਿਸ਼ਵਾਸ ਨਹੀਂ ਫੈਲਾਇਆ ਗਿਆ?
ਕੋਈ ਇੱਦਾਂ ਦਾ ਕੋਈ ਉਹ ਨਹੀਂ ਹੈ ਜੀ। ਬਸ ਬਾਬੇ ਦੇ ਦਰਬਾਰ ਨੂੰ ਕਿਹਾ ਵਾ ਵੀ ਮੱਥਾ ਟੇਕੋ ਦਰਗਾਹ ਨੂੰ ਆ ਕੇ ਜੀ।
ਹੂੰ
ਜੋ ਵੀ ਆਉਂਦਾ ਔਰ ਆਪਣਾ ਮਨੋਕਾਮਨਾ ਪੂਰੀ ਕਰਕੇ ਜਾਂਦਾ। ਹਰ ਵੀਰਵਾਰ ਲੰਗਰ ਲਾਈਦਾ ਜੀ, ਸੰਗਤ ਬਥੇਰੀ ਆ ਰਹੀ ਹੈ।
ਹੂੰ
ਉਹਨਾਂ ਦਾ ਹਰ ਸਾਲ ਮੇਲੇ ਨੂੰ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਮਿਲਦਾ ਜੀ।
ਤੇ ਹੋਰ ਕਿਸ ਤਰ੍ਹਾਂ ਦੇ ਅਰੇਂਜਮੈਂਟ ਕੀਤੇ ਗਏ ਨੇ? ਕਿੰਨੀ ਕੁ ਸੰਗਤ ਦੇ ਬੈਠਣ ਦਾ ਅਰੇਂਜਮੈਂਟ ਆ ਤੇ ਹੋਰ ਖਾਣ ਪੀਣ ਦਾ, ਲੰਗਰਾਂ ਦਾ ਤੇ ਸੁਰੱਖਿਆ ਨੂੰ ਲੈ ਕੇ ਜੇ ਆਪਾਂ ਗੱਲ ਕੀਤੀ ਜਾਵੇ ਉਹਦੇ ਕਿਸ ਤਰ੍ਹਾਂ ਦੇ ਇੰਤਜ਼ਾਮ ਨੇ, ਪੁਲਿਸ ਸੁਰੱਖਿਆ?
ਪੁਲਿਸ ਦਾ ਕਰਿਆ ਵਾ ਜੀ, ਮੁੱਲਾਂਪੁਰ ਦਈ ਵੀ ਆ ਜੀ ਦਰਖਾਸਤ, ਆਉਂਗੇ ਜੀ।
ਠੀਕ ਹੈ,
ਬਾਕੀ ਲੰਗਰ ਦਾ ਆਪਾਂ ਨੇ ਪੰਜ ਹਜ਼ਾਰ ਬੰਦੇ ਦਾ ਅਰੇਂਜਮੈਂਟ ਕਰਿਆ ਵਾ ਜੀ।
ਠੀਕ ਹੈ।
ਬਾਕੀ ਟੈਂਟ ਟੂੰਟ ਜੋ ਵੀ ਹੈ, ਬਾਬੇ ਦੀ ਚਾਦਰ ਦੀ ਰਸਮ ਗਿਆਰਾਂ ਵਜੇ ਆਪਣੇ ਪੀਰ ਦੀ ਉਰੇ ਦੁੱਲੂਆਂ 'ਤੇ ਘੁੰਮ ਕੇ ਪਿੰਡ ਖਦਰੀ 'ਚ ਨੂੰ ਦੁੱਲੂਆਂ 'ਤੇ ਉਰੇ ਪੀਰ ਬਾਬੇ ਦੇ ਆਉਣੀ ਹੈ।
ਹੂੰ ਹੂੰ
ਗਿਆਰਾਂ ਵਜੇ ਚਾਦਰ ਦੀ ਰਸਮ ਹੈ ਜੀ।
ਸਵੇਰੇ ਮਤਲਬ ਕਿੰਨੇ ਵਜੇ ਪ੍ਰੋਗਰਾਮ ਜਿਹੜਾ ਸਟਾਰਟਿੰਗ ਇੱਥੋਂ, ਜਿਵੇਂ ਤੁਸੀਂ ਦੱਸਿਆ ਪਿੰਡ ਤੋਂ ਸਟਾਰਟ ਹੋਣਾ, ਸੰਗਤ ਕਿੰਨੇ ਕੁ ਵਜੇ ਪਹੁੰਚਣਾ ਸ਼ੁਰੂ ਕਰੇ ਵੀ?
ਸਵੇਰੇ ਜਿਹੜੀ ਚਾਦਰ ਆਪਣੀ ਸ਼ੁਰੂ ਹੋਣੀ ਹੈ ਜੀ ਪਿੰਡ ਵਾਲੀ, ਉਹ ਆਪਣੀ ਅੱਠ ਕੁ ਵਜੇ ਸ਼ੁਰੂ ਹੋ ਜਾਂਦੀ ਜੀ।
ਠੀਕ।
ਦੋਹੇ ਪਿੰਡਾਂ ਪਰ ਨੂੰ ਘੁਮਾ ਕੇ ਜੀ ਗਿਆਰਾਂ ਕੁ ਵਜੇ ਉਰੇ ਪਹੁੰਚ ਜਾਂਦੇ ਜੀ ਬਾਬੇ ਦੇ,
ਚਾਦਰ ਦੀ ਰਸਮ ਹੈ ਜਿਹੜੀ ਗਿਆਰਾਂ ਸਾਢੇ ਗਿਆਰਾਂ ਵਜੇ ਦਾ ਟਾਈਮ, ਉਸ ਤੋਂ ਬਾਅਦ ਕੀ ਪ੍ਰੋਗਰਾਮ ਰੱਖਿਆ ਗਿਆ ਕਲਾਕਾਰ?
ਸਾਢੇ ਕੁ ਗਿਆਰਾਂ ਵਜੇ ਹੋ ਜਾਂਦੀ। ਉਹ ਤੋਂ ਬਾਅਦ ਪ੍ਰੋਗਰਾਮ ਵਾ ਆਪਣਾ ਜੀ ਕਲਾਕਾਰ ਹੈ ਜੋ ਵੀ ਆ ਰਹੇ ਆ, ਸ਼ੁਰੂ ਹੈ ਜੀ ਬਾਰਾਂ ਵਜੇ ਤੋਂ ਬਾਅਦ।
ਹੂੰ
ਤਿੰਨ ਵਜੇ ਆਪਣਾ ਜਿਹੜਾ ਕਲਾਕਾਰ ਮੇਨ ਇਹ Kanwar Grewal ਹੈ ਜੀ, ਉਹਦਾ ਹੈ।
ਕੰਵਰ Kanwar Grewal ਦਾ ਅਖਾੜਾ।
ਹਾਂਜੀ ਹਾਂਜੀ।
ਤੇ ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਇਸ ਮੇਲੇ ਸੰਬੰਧੀ?
ਸੰਗਤ ਨੂੰ ਬੇਨਤੀ ਹੈ ਜੀ ਕਿ ਵੱਧ ਤੋਂ ਵੱਧ ਪਹੁੰਚੋ ਜੀ, ਬਾਬੇ ਦਾ ਆਣ ਕੇ ਮੇਲੇ ਦੀ ਰੌਣਕ ਵਧਾਓ। ਪੰਜ ਜੂਨ ਨੂੰ ਜੀ ਪਹੁੰਚੋ ਸਾਰੇ।
ਠੀਕ ਹੈ ਜੀ। ਸ਼ਿਵਾਲਿਕ ਦੀਆਂ ਪਹਾੜੀਆਂ ਦੇ ਵਿੱਚ ਵਸਿਆ ਪਿੰਡ ਦੂੱਲਵਾਂ ਖੱਦਰੀ ਤੇ ਉੱਥੇ ਸਥਿਤ ਨੌ ਗਜਾ ਪੀਰ ਤੇ ਪੰਜ ਪੀਰਾਂ ਦੀ ਦਰਗਾਹ, ਜਿਸ ਦੇ ਉੱਤੇ ਸਾਲਾਨਾ ਮੇਲਾ ਕਰਵਾਇਆ ਜਾਂਦਾ। ਸੋ ਆਉਣ ਵਾਲੀ ਪੰਜ ਜੂਨ ਨੂੰ ਇਹ ਸਾਲਾਨਾ ਮੇਲਾ ਪਿੰਡ ਦੂੱਲਵਾਂ ਖੱਦਰੀ ਦੀ ਸਮੂਹ ਗ੍ਰਾਮ ਪੰਚਾਇਤ ਤੇ ਨੌਜਵਾਨਾਂ ਵੱਲੋਂ ਰਲ ਮਿਲ ਕੇ ਕਰਵਾਇਆ ਜਾ ਰਿਹਾ, ਜਿਸ ਦੇ ਵਿੱਚ ਦੱਸ ਦਈਏ ਕਿ ਹਰ ਸਾਲ ਵੱਖ-ਵੱਖ ਪੰਜਾਬੀ ਕਲਾਕਾਰਾਂ ਵੱਲੋਂ ਸੱਭਿਆਚਾਰਕ ਮੇਲਾ ਕੀਤਾ ਜਾਂਦਾ ਹੈ। ਸੋ ਇਸ ਵਾਰੀ ਸੂਫੀ ਗਾਇਕ Kanwar Grewal ਦਾ ਖੁੱਲ੍ਹਾ ਅਖਾੜਾ ਨਗਰ ਨਿਵਾਸੀਆਂ ਵੱਲੋਂ ਲਗਵਾਇਆ ਜਾ ਰਿਹਾ। ਇਸ ਤੋਂ ਇਲਾਵਾ ਇਲਾਕੇ ਦੇ ਹੋਰ ਨਾਮਵਰ ਗਾਇਕ ਰਾਹੀ ਮਾਣਕਪੁਰ ਸ਼ਰੀਫ ਤੇ ਸੂਫੀ ਗਾਇਕ ਗੁਰਬਖਸ਼ ਸ਼ੌਂਕੀ ਤੇ ਮੈਂਡੀ ਸੰਧੂ, ਸਿਮਰਨ ਸਿੰਮੀ ਤੋਂ ਇਲਾਵਾ ਹੋਰ ਵੀ ਕਲਾਕਾਰਾਂ ਵੱਲੋਂ ਆਪਣੇ ਫਨ ਦਾ ਮੁਜ਼ਾਹਰਾ ਕੀਤਾ ਜਾਵੇਗਾ। ਸੋ ਸਾਡੇ ਨਾਲ ਕਰਮ ਸਿੰਘ ਪੰਚ ਪਿੰਡ ਦੂੱਲਵਾਂ ਖੱਦਰੀ ਤੋਂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਇਸ ਸਥਾਨ ਦੇ ਬਾਰੇ ਜਾਣਦੇ ਹਾਂ। ਇਹ ਕਿੰਨੀ ਦੇਰ ਤੋਂ ਇਹ ਸਥਾਨ ਬਣਿਆ ਹੋਇਆ ਜੀ ਇੱਥੇ?
ਸਥਾਨ ਤਾਂ ਜੀ ਬਹੁਤ ਦੇਰ ਤੋਂ ਬਣਿਆ ਹੋਇਆ, ਪਹਿਲਾਂ ਤੋਂ ਹੀ। ਪਹਿਲਾਂ ਇੱਕਣੇ ਪਿਆ ਤਾ ਕੱਚਾ ਜੀ ਇਹ।
ਠੀਕ ਹੈ।
ਫਿਰ ਇਹਦਾ ਹੁਣ ਦਸ ਵੀਹ ਸਾਲ ਹੋ ਗਏ ਹੋਣੇ, ਹੁਣ ਪੱਕਾ ਕਰਾ ਤਾ। ਫਿਰ ਮੇਲਾ ਇੱਕਣੇ ਭਰਦਾ ਜੀ।
ਕੋਈ ਕਮੇਟੀ ਬਣਾਈ ਗਈ ਹੈ?
ਕਮੇਟੀ ਵੀ ਬਣੀ ਵੀ ਜੀ ਪੰਜ ਸੱਤ ਬੰਦਿਆਂ ਦੀ।
ਹੂੰ
ਦੋਵੇਂ ਪਿੰਡ ਦੇ ਆ ਜਾਂਦੇ ਜੀ, ਮੱਥਾ ਟੇਕਦੇ। ਬਾਹਰ ਦੀ ਸੰਗਤ ਬਹੁਤ ਆ ਰਹੀ।
ਠੀਕ ਹੈ।
ਆਏ ਸਾਲ ਮੇਲਾ ਕਰਾਉਂਦੇ ਜੀ, ਆਏ ਵੀਰਵਾਰ ਲੰਗਰ ਚੱਲਦਾ ਜੀ।
ਹੂੰ ਹੂੰ ਜੇ ਆਪਾਂ ਗੱਲ ਕਰੀਏ, ਜ਼ਿਆਦਾਤਰ ਲੋਕਾਂ ਦੇ ਵਿੱਚ ਹੁੰਦਾ ਕਿ ਦਰਗਾਹਾਂ ਦੇ ਉੱਤੇ ਲੋਕ ਕਹਿੰਦੇ ਅੰਧ ਵਿਸ਼ਵਾਸ ਦੀ ਗੱਲ ਕੀਤੀ ਜਾਂਦੀ ਹੈ, ਇੱਥੇ ਇਸ ਤਰ੍ਹਾਂ ਦੀ ਕੋਈ
ਹਾਂਜੀ। ਬਸ। ਨਹੀਂ ਜੀ, ਇੱਥੇ ਕੋਈ ਕੋਈ ਧਾਗਾ ਸਵੀਤ ਕੋਈ ਨਹੀਂ ਜੀ ਹੈ ਇੱਥੇ।
ਹੂੰ ਹੂੰ
ਬਾਬੇ ਦੇ ਮੱਥਾ ਟੇਕੋ, ਆਪਣਾ ਵਿਸ਼ਵਾਸ ਹੈ ਬਈ।
ਮਨ ਦੀ ਮੁਰਾਦ ਪੂਰੀ।
ਹਾਂ ਦੀ ਮਨ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ।
ਜਿਹੜੀ ਕਿਸੇ ਨੂੰ ਕਿਸੇ ਨੂੰ ਕੰਪੈਲ ਨਹੀਂ ਕੀਤਾ ਜਾਂਦਾ।
ਹਾਂ ਜੀ ਹਾਂ।
ਤੇ ਹੋਰ ਜਿਹੜੇ ਨੌਜਵਾਨ ਨੇ, ਕਿੰਨੇ ਕੁ ਨੌਜਵਾਨ ਨੇ ਜਿਹੜੇ ਪਿੰਡ ਦੇ ਖਾਸ ਕਰ ਇਸ ਦਰਗਾਹ ਨਾਲ ਜੁੜੇ ਹੋਏ ਨੇ?
ਨੌਜਵਾਨ ਤਾਂ ਜੀ ਦੋ ਨੌਜਵਾਨ ਤਾਂ ਦੋਵੇਂ ਪਿੰਡਾਂ ਦੇ ਆਉਂਦੇ, ਬਾਹਰ ਦੀ ਸੰਗਤ ਵੀ ਆਉਂਦੀ ਜੀ।
ਠੀਕ ਹੈ। ਹੂੰ ਕਿੰਨੀ ਕੁ ਸੰਗਤ ਤੁਹਾਡੇ ਹਿਸਾਬ ਨਾਲ ਆਉਂਦੀ ਹੈ?
ਹਾਂਜੀ।
ਹਰੇਕ ਵੀਰਵਾਰ ਨੂੰ ਪ੍ਰੋਗਰਾਮ ਰੱਖਿਆ ਜਾਂਦਾ ਉਰੇ?
ਸੰਗਤ ਦਾ ਜੀ, ਹਾਂਜੀ, ਆਏ ਸਾਲ ਬਹੁਤ ਮੇਲਾ ਭਰਦਾ ਜੀ।
ਨਹੀਂ, ਵੀਰਵਾਰ ਨੂੰ ਸੰਗਤ ਕਿੰਨੀ ਕੁ ਹੁੰਦੀ ਹੈ?
ਵੀਰਵਾਰ ਨੂੰ ਵੀ ਸੌ ਦੋ ਸੌ ਬੰਦਾ ਆ ਜਾਂਦਾ ਜੀ ਮੱਥਾ।
ਤੇ ਹਰੇਕ ਵੀਰਵਾਰ ਅਰੇਂਜਮੈਂਟ ਵੀ ਹੁੰਦਾ ਚਾਹ ਪਾਣੀ ਦਾ?
ਹਾਂਜੀ ਹਾਂਜੀ, ਰੇ ਲੰਗਰ ਪਾਣੀ, ਚਾਹ ਪਾਣੀ ਦਾ ਜੀ ਸਾਰੇ ਲੰਗਰ ਚੱਲਦਾ ਜੀ।
ਠੀਕ ਹੈ। ਤੇ ਸੰਗਤਾਂ ਨੂੰ ਸੁਨੇਹਾ ਕੀ ਦੇਣਾ ਚਾਹੋਗੇ ਮੇਲੇ ਦੇ ਬਾਰੇ?
ਸੰਗਤਾਂ ਨੂੰ ਸੁਨੇਹਾ ਦਿੰਦੇ ਜੀ ਵੀ ਮੇ ਸੱਭਿਆਚਾਰ ਮੇਲੇ ਦੀ ਰੌਣਕ ਵਧਾਓ। ਐਸਾ ਕਲਾਕਾਰ ਬਹੁਤ ਆਏ ਵੇ। ਠੀਕ ਹੈ।
ਸੋ ਕਰਮ ਸਿੰਘ ਸਾਡੇ ਨਾਲ ਪਿੰਡ ਦੂੱਲਵਾਂ ਖੱਦਰੀ ਤੋਂ ਪੰਚ ਸਨ ਤੇ ਹੋਰ ਨੌਜਵਾਨ ਵੀ ਸਾਡੇ ਨਾਲ ਇੱਥੇ ਮੌਜੂਦ ਨੇ। ਦੱਸ ਦਈਏ ਕਿ ਹਰ ਸਾਲ ਇਸ ਸਥਾਨ ਦੇ ਉੱਤੇ ਮੇਲਾ ਕਰਵਾਇਆ ਜਾਂਦਾ। ਸੋ ਪਹਿਲਾਂ ਤੁਹਾਨੂੰ ਇਹ ਤਸਵੀਰਾਂ ਵੀ ਸਾਂਝੀਆਂ ਕਰਦੇ ਨਾਲ ਦੀ ਨਾਲ ਇਸ ਦਰਗਾਹ ਦੀਆਂ। ਸੋ ਪਿੰਡ ਦੂੱਲਵਾਂ ਖੱਦਰੀ ਦੇ ਵਿੱਚ ਇਹ ਦਰਗਾਹ ਸਥਿਤ ਹੈ। ਸ਼ਿਵਾਲਿਕ ਦੀਆਂ ਪਹਾੜੀਆਂ ਦੀ ਗੋਦ ਦੇ ਵਿੱਚ ਵਸਿਆ ਪਿੰਡ ਦੂੱਲਵਾਂ ਖੱਦਰੀ, ਜਿੱਥੇ ਇਹ ਨੌ ਗਜਾ ਤੇ ਪੰਜ ਪੀਰ ਦੀ ਦਰਗਾਹ ਸਥਿਤ ਹੈ, ਜਿੱਥੇ ਪਿੰਡ ਦੇ ਨੌਜਵਾਨਾਂ ਵੱਲੋਂ ਰਲ ਮਿਲ ਕੇ ਇੱਕ ਕਮੇਟੀ ਦਾ ਗਠਨ ਵੀ ਕੀਤਾ ਗਿਆ। ਉਹ ਕਮੇਟੀ ਦੇ ਫੈਸਲੇ ਦੇ ਮੁਤਾਬਕ ਇਸ ਦਰਗਾਹ ਦੇ ਉੱਤੇ ਪ੍ਰੋਗਰਾਮ ਉਲੀਕੇ ਜਾਂਦੇ ਨੇ। ਸੋ ਹਰੇਕ ਸਾਲ ਇਸ ਦਰਗਾਹ ਦੇ ਉੱਤੇ ਜਿੱਥੇ ਸਾਲਾਨਾ ਮੇਲਾ ਕਰਵਾਇਆ ਜਾਂਦਾ, ਉੱਥੇ ਨਾਲ ਹੀ ਸੱਭਿਆਚਾਰਕ ਮੇਲਾ ਵੀ ਇਸ ਸਥਾਨ ਦੇ ਉੱਤੇ ਨਗਰ ਨਿਵਾਸੀਆਂ ਅਤੇ ਗ੍ਰਾਮ ਪੰਚਾਇਤ ਅਤੇ ਪਿੰਡ ਦੇ ਨੌਜਵਾਨਾਂ ਵੱਲੋਂ ਕਰਵਾਇਆ ਜਾਂਦਾ। ਸੋ ਇਸ ਸਥਾਨ ਦੇ ਉੱਤੇ ਉਹ ਮੇਲਾ ਉਹ ਭਰੇਗਾ ਅਤੇ ਦੂਰ ਦੁਰਾਡਿਓਂ ਸੰਗਤਾਂ ਇਸ ਸਥਾਨ ਦੇ ਉੱਤੇ ਪਹੁੰਚਣਗੀਆਂ। ਅਤੇ ਜਿਵੇਂ ਪੰਚ ਕਰਮ ਸਿੰਘ ਨੇ ਦੱਸਿਆ ਕਿ ਕਿਸੇ ਤਰ੍ਹਾਂ ਦਾ ਕੋਈ ਅੰਧ ਵਿਸ਼ਵਾਸ ਨਹੀਂ, ਕਿਸੇ ਤਰ੍ਹਾਂ ਦਾ ਕੋਈ ਤਾਗਾ ਤਵੀਤ ਜਾਂ ਹੋਰ ਕਿਸੇ ਤਰ੍ਹਾਂ ਦਾ ਅੰਧ ਵਿਸ਼ਵਾਸ ਨਹੀਂ ਫੈਲਾਇਆ ਜਾਂਦਾ। ਸੋ ਆਉਣ ਵਾਲੀ ਪੰਜ ਜੂਨ ਨੂੰ ਇਸ ਸਥਾਨ ਦੇ ਉੱਤੇ ਮੇਲਾ ਕਰਵਾਇਆ ਜਾ ਰਿਹਾ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਅਤੇ ਇਸ ਸਥਾਨ ਦੇ ਉੱਤੇ ਪਹੁੰਚ ਕੇ ਮੇਲੇ ਦੀਆਂ ਰੌਣਕਾਂ ਵਧਾਇਓ ਅਤੇ ਖੁੱਲ੍ਹਾ ਅਖਾੜਾ Kanwar Grewal ਦਾ ਜੋ ਇਸ ਸਥਾਨ ਦੇ ਉੱਤੇ ਲੱਗ ਰਿਹਾ, ਸੋ ਉਸ ਦਾ ਵੀ ਆਨੰਦ ਮਾਣਿਓ। ਪਿੰਡ ਦੂੱਲਵਾਂ ਖੱਦਰੀ ਜੋ ਮਾਜਰਾ ਟੀ ਪੁਆਇੰਟ ਤੋਂ ਸਿਰਫ ਤਿੰਨ ਜਾਂ ਚਾਰ ਕਿਲੋਮੀਟਰ ਦੀ ਦੂਰੀ ਤੇ ਅਭੀਪੁਰ ਕਾਲਜ ਵਾਲੇ ਰੋਡ ਦੇ ਉੱਤੇ ਸਥਿਤ ਹੈ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਇਸ ਸਥਾਨ ਦੇ ਉੱਤੇ ਸੰਗਤਾਂ ਨੂੰ ਆਉਣ ਲਈ ਆਪਣੇ ਵੱਲੋਂ ਵੀ ਸੁਨੇਹਾ ਦਿਓ ਅਤੇ ਸਾਡੇ ਵੱਲੋਂ ਵੀ, ਪ੍ਰਬੰਧਕਾਂ ਵੱਲੋਂ ਵੀ ਇਸ ਮੇਲੇ ਦੇ ਵਿੱਚ ਪਹੁੰਚਣ ਲਈ ਖੁੱਲ੍ਹੇ ਸੱਦੇ ਨੇ। ਸਾਰੇ ਭੈਣ ਭਰਾ ਇਸ ਮੇਲੇ ਦੇ ਵਿੱਚ ਪਹੁੰਚ ਕੇ ਮੇਲੇ ਦੀਆਂ ਰੌਣਕਾਂ ਨੂੰ ਹੋਰ ਵਧਾਓ। ਧੰਨਵਾਦ ਜੀ।